ਰੀਅਲ ਲਾਈਫ 'ਚ ਤਾਂ ਮੈਂ ਬਹੁਤ ਨਰਮ ਆ। ਮੈਂ ਤਾਂ ਮੱਖੀ ਵੀ ਕੱਢ ਕੇ ਰੱਖ ਦਿੰਦਾ, ਜੇ ਕਦੀ ਮੈਨੂੰ ਦਿਸੇ ਪਾਣੀ 'ਚ ਡੁੱਬਦੀ ਪਈ ਆ, ਉਹ ਮੈਂ ਕੱਢ ਦਿੰਦਾ। ਮੇਰੀ ਮਾਤਾ ਗਾਲਾਂ ਕੱਢ ਦਿੰਦੀ ਆ, ਇਹਨੂੰ ਕਰਦਾ ਕੀ ਰਹਿੰਦਾ? ਉਹ ਮੈਂ ਕਿਹਾ ਮਰ ਜੂਗੀ, ਮੈਂ ਸਾਹਮਣੇ ਨਹੀਂ ਵੇਖ ਸਕਦਾ। ਪਾਤਰ ਲਿਖਦੇ ਪਏ, ਤੂੰ ਅੱਖਾਂ ਮੂਹਰੇ ਘੁੰਮੀ ਜਾਂਦਾ, ਮੈਨੂੰ ਫੋਨ ਨਹੀਂ ਕਰਦੇ ਸੀ, ਬਟ ਇਹਨਾਂ ਨੇ ਬੜਾ ਲੇਟ ਫੋਨ ਕੀਤਾ। ਆਨੰਦ ਆਇਆ ਮੈਨੂੰ ਵੀ ਪਹਿਲੀ ਵਾਰੀ ਮਜ਼ਾ ਆਇਆ ਦੇਖ ਕੇ ਆਪਣੇ ਆਪ ਨੂੰ।
ਬਈ ਅੱਖਾਂ ਨੇ ਨਾ ਜਿਹੜੀ ਅੱਖਾਂ ਦੇ ਵਿੱਚ ਡਰ, ਜਿਹੜਾ ਖੌਫ ਸੀ ਨਾ, ਵਾਕਈ ਲੱਗਿਆ ਕਿ ਵਾਕਈ ਫਿਲਮ ਦੇ ਵਿੱਚ ਜਿਹੜਾ ਜਬਰਾ ਫਿਰ ਰਿਹਾ ਨਾ, ਉਹ ਪਿੰਡ ਨੂੰ ਹਿਲਾ ਕੇ ਰੱਖ ਦਿੰਦਾ ਜਿਹੜਾ।
ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਆ ਕੇ ਜੱਫੀ ਪਾਈ ਜਦੋਂ, ਨਹੀਂ ਤਾਂ ਸਾਨੂੰ ਤੁਹਾਡੇ ਪਿੱਛੋਂ ਐ ਫੜਨਾ ਪੈਂਦਾ, ਬਾਈ ਇੱਧਰ ਆਈ, ਇੱਧਰ ਆਈ, ਹਨਾ। ਇਹ ਮੁਹੱਬਤ ਜਿਹੜੀ ਐ, ਇਹਨੇ ਦਿਲ ਲੁੱਟ ਲਿਆ, ਮੈਂ ਇਮੋਸ਼ਨਲ ਆ।
ਨਹੀਂ ਬਈ, ਇੱਕ
ਸ਼ੁਕਰ ਹੈ, ਇਹ ਰੱਬ ਦੇ ਭੇਜੇ ਹੋਏ ਇਨਸਾਨ ਹੈ ਜਿਨ੍ਹਾਂ ਨੂੰ ਇੰਨਾ ਤਜਰਬਾ ਹੈ ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇਹਨਾਂ ਤੋਂ ਸਿੱਖਣ ਨੂੰ ਮਿਲਿਆ।
ਮਤਲਬ ਜਬਰੇ ਵਰਗੇ। ਸੋ ਸੰਗਰਾਂਦ ਮੂਵੀ ਦੇਖ ਕੇ ਦਰਸ਼ਕ ਬਾਹਰ ਆਏ ਨੇ ਤੇ ਸੰਗਰਾਂਦ ਫਿਲਮ ਦੇ ਵਿੱਚ ਜਿਹੜੇ ਮੁੱਖ ਐਕਟਰ ਜਿਨ੍ਹਾਂ ਨੇ ਵਿਲਨ ਰੋਲ ਕੀਤਾ, ਜਿਨ੍ਹਾਂ ਨੇ ਸਾਰੀ ਫਿਲਮ ਲੁੱਟੀ। ਬਾਈ ਜੀ, ਮੇਲਾ ਤਾਂ ਤੁਸੀਂ ਲੁੱਟ ਲਿਆ ਸਾਰਾ। ਜਗਰਾ, ਜਗਰਾ ਜਿਹਨੇ ਪੂਰਾ ਜਬਰਾ, ਉਹ ਮੈਂ ਮੋਬਾਈਲ 'ਚ ਫੀਡ ਵੀ ਕੀਤਾ, ਮੈਂ ਜਗਰਾ ਹੀ ਕਰ ਲਿਆ।
ਜਬਰਾ ਜਬਰਾ, ਹਾਂਜੀ, ਬਸ thank you ਜੀ, ਧੰਨਵਾਦ। ਮੈਂ ਵੀਰੇ ਦਾ ਦੋਨਾਂ ਦਾ ਧੰਨਵਾਦ ਕਰਦਾ, ਇੰਦਰਪਾਲ ਵੀਰਾ ਤੇ ਮੇਰਾ ਭਰਾ ਗੈਵੀ ਚਾਹਲ। ਤੇ ਅੱਜ ਬਿਜੀ ਆ ਕਾਫੀ, ਤੇ ਹੁੰਦਾ ਹੀ ਆ, ਹੀਰੋ ਦਾ ਵਿਆਹ ਹੁੰਦਾ ਉਦਣ, ਅੱਜ ਜਿੱਦਣ ਫਿਲਮ ਰਿਲੀਜ਼ ਹੁੰਦੀ ਹੈ। ਜਦੋਂ ਲਿਖਦੇ ਸੀ ਫਿਲਮ ਇੰਦਰ ਵੀਰਾ, ਤੇ ਕਹਿੰਦੇ ਬਾਈ ਜਦੋਂ ਆਪਾਂ ਪਾਤਰ ਲਿਖਦੇ ਪਏ, ਤੂੰ ਅੱਖਾਂ ਮੂਹਰੇ ਘੁੰਮੀ ਜਾਂਦਾ, ਮੈਨੂੰ ਫੋਨ ਨਹੀਂ ਕਰਦੇ ਸੀ, ਬਟ ਇਹਨਾਂ ਨੇ ਬੜਾ ਲੇਟ ਫੋਨ ਕੀਤਾ। ਮੈਂ ਕਿਹਾ ਯਾਰ, ਪਰ ਆਨੰਦ ਆਇਆ ਮੈਨੂੰ ਵੀ ਪਹਿਲੀ ਵਾਰੀ ਮਜ਼ਾ ਆਇਆ ਦੇਖ ਕੇ ਆਪਣੇ ਆਪ ਨੂੰ।
ਬਈ ਕਿੰਨਵੀਂ ਫਿਲਮ ਹੈ ਤੁਹਾਡੀ ਇਹ?
ਮੇਰੀ ਹੁਣੀ ਬਾਈ 25 ਕੁ ਤਾਂ ਰਿਲੀਜ਼ ਹੋ ਗਈਆਂ, ਮੈਂ 27 28 ਵੀ ਹੋਣੀ ਆ।
ਅੱਛਾ, ਪਰ ਜਿਹੜੀਆਂ ਇਹਨਾਂ ਅੱਖਾਂ, ਜਿਹੜੀਆਂ ਤੁਹਾਡੀਆਂ ਹੁਣ ਅੱਖਾਂ ਨੇ ਨਾ, ਜਿਹੜੀ ਅੱਖਾਂ ਦੇ ਵਿੱਚ ਡਰ, ਜਿਹੜਾ ਖੌਫ ਸੀ ਨਾ, ਵਾਕਈ ਲੱਗਿਆ ਕਿ ਵਾਕਈ ਫਿਲਮ ਦੇ ਵਿੱਚ ਜਿਹੜਾ ਜਬਰਾ ਫਿਰ ਰਿਹਾ ਨਾ, ਉਹ ਪਿੰਡ ਨੂੰ ਹਿਲਾ ਕੇ ਰੱਖ ਦਿੰਦਾ ਜਿਹੜਾ।
Thank you, thank you ਬਾਈ, ਪਿਆਰ ਹੈ ਇਹ ਖੁਰਾਕ ਆ ਕਲਾਕਾਰ ਦੀ।
ਹਾਂ
ਬਾਕੀ ਇਨਸਾਨ ਜਦੋਂ ਆਪਾਂ ਇਸ ਲਾਈਨ 'ਚ ਆਉਂਦੇ ਨਾ, ਇਹ 'ਚ ਸ਼ੋਹਰਤ ਪਹਿਲਾਂ, ਫਿਰ ਦੌਲਤ ਵੀ ਬਹੁਤ ਆਉਂਦੀ ਆ, ਬਟ ਇਹਦੇ 'ਚ ਬਹੁਤ ਘੱਟ ਕਲਾਕਾਰ ਹੁੰਦੇ ਆ ਜਿਨ੍ਹਾਂ ਨੂੰ ਮੁਹੱਬਤ ਮਿਲਦੀ।
ਹਾਂ
ਉਹ ਜਿਹੜੀ ਜੱਫੀ ਸੀ ਤੁਹਾਡੀ ਨਾ, ਉਹ ਦੌਲਤ ਆ।
ਹਾਂ ਹਾਂ ਬਿਲਕੁਲ ਬਿਲਕੁਲ, ਉਹ ਹੀ ਕਮਾਣੀ ਸਭ ਤੋਂ ਔਖੀ ਹੈਗੀ ਹੈ।
ਹਾਂ, ਉਹ ਰੂਹ ਦੀ ਖੁਰਾਕ ਆ। ਹਾਂਜੀ
ਬਈ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ, ਤੁਹਾਡੀ ਅੱਖਾਂ ਦੇ ਵਿੱਚ ਨਾ ਥੋੜਾ ਜਿਹਾ ਉਹ ਆਇਆ ਕਿ ਵਾਕਈ ਇੱਕ ਹਮਦਰਦੀ ਹੁੰਦੀ ਹੈ, ਕਿਉਂਕਿ ਜਬਰੇ ਦਾ ਤੇ ਰੋਲ ਹੀ ਨਹੀਂ ਹੈਗਾ, ਜਬਰਾ ਦਾ ਬੰਦਾ ਉਹੀ ਬੰਦਾ ਹਿਲਾ ਕੇ ਰੱਖ ਦਿੱਤਾ ਹੈ। ਜਬਰੇ 'ਚ ਵੀ ਦਿਲ ਹੈਗਾ।
ਹਾਂਜੀ, ਮੈਂ ਆਮ ਲਾਈਫ ਦੇ ਵਿੱਚ ਤੇ ਮੈਂ ਬਸ ਐਂ ਆ ਥੋੜਾ ਜਿਹਾ, ਹਨਾ।
ਜੀ, ਰੀਅਲ ਲਾਈਫ ਵਿੱਚ ਕਦੇ ਗੁੱਸਾ ਕੱਸਾ ਆਉਂਦਾ ਜਿਸ ਤਰੀਕੇ ਦਾ ਜਿਹੜਾ ਇਹ ਹੈਗਾ ਸੀ?
ਕਾਫੀ ਨਹੀਂ, ਰੀਅਲ ਲਾਈਫ 'ਚ ਤਾਂ ਮੈਂ ਬਹੁਤ ਨਰਮ ਆ। ਮੈਂ ਤਾਂ ਮੱਖੀ ਵੀ ਕੱਢ ਕੇ ਰੱਖ ਦਿੰਦਾ, ਜੇ ਕਦੀ ਮੈਨੂੰ ਦਿਸੇ ਪਾਣੀ 'ਚ ਡੁੱਬਦੀ ਪਈ ਆ, ਉਹ ਮੈਂ ਕੱਢ ਦਿੰਦਾ। ਮੇਰੀ ਮਾਤਾ ਗਾਲਾਂ ਕੱਢ ਦਿੰਦੀ ਆ, ਇਹਨੂੰ ਕਰਦਾ ਕੀ ਰਹਿੰਦਾ?
ਅੱਛਾ,
ਉਹ ਮੈਂ ਕਿਹਾ ਮਰ ਜੂਗੀ, ਮੈਂ ਸਾਹਮਣੇ ਨਹੀਂ ਵੇਖ ਸਕਦਾ।
ਸਹੀ ਗੱਲ ਹੈ, ਐਕਟਰ ਜਿਹੜੇ ਹੁੰਦੇ ਨੇ ਉਹ ਪਰਦੇ ਤੇ ਐਕਟਰ ਹੁੰਦੇ ਨੇ, ਘਰੇ ਕੁਝ ਹੋਰ ਹੁੰਦੇ ਨੇ।
ਦਰਅਸਲ ਜਿਹੜੇ ਵਿਲਨ ਹੁੰਦੇ ਨਾ, ਉਹ ਸਾਰਾ ਕੁਝ ਨਿਕਲ ਜਾਂਦਾ ਆਪਣਾ ਪਾਤਰ 'ਚ, ਤਾਂ ਉਹ ਬੜੇ ਸੌਫਟ ਜਿਹੇ ਹੁੰਦੇ ਆ।
ਹਾਂ, ਵਾਲਾਂ ਦਾ ਸਟਾਈਲ, ਫਿਰ ਵਾਲ ਵੱਡੇ ਕੀਤੇ ਸੀ ਉਦੋਂ?
ਉਦੋਂ ਮੇਰੇ ਕਾਫੀ ਵੱਡੇ ਸੀ ਵਾਲ ਤੇ ਮੁੱਛਾਂ ਦਾੜੀ ਉਹ ਵਧਾਈ ਸੀ ਉਹਦੇ ਲਈ, ਪਾਤਰ ਦੇ ਲਈ ਸਪੈਸ਼ਲ।
ਅੱਛਾ ਅੱਛਾ,
ਹਾਂਜੀ,
ਤੇ ਉਹ ਕਾਲਾ ਕੁੜਤਾ ਫਿਰ ਹੁਣ ਤੁਸੀਂ ਕਦੇ ਪਾ ਕੇ ਨਿਕਲੋ, ਵਾਕਈ ਉਹ ਕਾਲਾ ਕੁੜਤਾ ਤੁਹਾਨੂੰ ਬਹੁਤ ਜੱਚਿਆ ਸੀ।
ਹਾਂ, thank you by, thank you.
ਤੇ ਢੋਲ ਵਾਲਾ ਸੀਨ ਵੀ ਸਾਨੂੰ ਸਾਰੇ ਸੀਨ ਤੁਹਾਡੇ ਯਾਦ ਹੈਗੇ ਨੇ।
ਹਾਂ,
ਤਾਂ ਬਾਕੀ ਸਾਨੂੰ ਐਂਡ ਮੈਂ ਤੁਹਾਨੂੰ ਦੇਖ ਰਿਹਾ ਸੀ, ਮੈਂ ਕਿਹਾ ਭਾਜੀ ਭਾਜੀ ਮਿਲਣੇ ਚਾਹੀਦੇ ਨੇ, ਪਰ ਮੈਂ ਤੁਹਾਨੂੰ ਦੇਖ ਰਿਹਾ ਸੀ, ਮੈਂ ਕਿੱਥੇ ਹੈਗੇ ਨੇ।
thank you sir. ਹਾਂਜੀ
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਅੱਜ ਇੰਨਾ ਜਿਹੜਾ ਚਲੋ ਹੋਰ ਹੀ ਮੇਰੇ ਤੋਂ ਇਲਾਵਾ ਵੀ ਤੁਹਾਨੂੰ ਇੰਨਾ ਪਿਆਰ ਦੇ ਰਹੇ ਸੀ?
ਠੀਕ ਹੈ, thank you. ਹਾਂਜੀ, ਇੱਕ ਤਾਂ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਦੇਖੋ, ਪਤਾ ਕੀ ਹੁੰਦਾ, ਜਿੱਦਾਂ ਤੁਸੀਂ ਸਾਰਾ ਕੁਝ ਸਾਨੂੰ ਅੱਗੇ ਲੈ ਕੇ ਆਉਂਦੇ ਆ ਨਾ, ਤੇ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਆ ਕੇ ਜੱਫੀ ਪਾਈ ਜਦੋਂ, ਨਹੀਂ ਤਾਂ ਸਾਨੂੰ ਤੁਹਾਡੇ ਪਿੱਛੋਂ ਐ ਫੜਨਾ ਪੈਂਦਾ, ਬਾਈ ਇੱਧਰ ਆਈ, ਇੱਧਰ ਆਈ, ਹਨਾ। ਇਹ ਮੁਹੱਬਤ ਜਿਹੜੀ ਐ, ਇਹਨੇ ਦਿਲ ਲੁੱਟ ਲਿਆ, ਮੈਂ ਇਮੋਸ਼ਨਲ ਆ।
ਨਹੀਂ ਬਈ, ਇੱਕ ਕਿਰਦਾਰ ਹੁੰਦੇ ਨੇ, ਜਿਹੜਾ ਕਿਰਦਾਰ ਤੁਸੀਂ ਕੀਤਾ ਇਹ ਤੁਹਾਡੀ ਮਿਹਨਤ ਹੈਗੀ ਹੈ, ਮਿਹਨਤ ਕਦੇ ਦਬਦੀ ਨਹੀਂ ਹੁੰਦੀ ਕਦੇ।
ਹਾਂਜੀ
ਮੈਂ ਵੀ ਉਹੀ ਕਹਿਣ ਲੱਗੀ ਸੀ।
ਹਾਂਜੀ ਹਾਂਜੀ, thank you, thank you ਬਾਈ।
ਤੁਸੀਂ
ਇਹ ਆਰਟਿਸਟ ਨੇ ਵਰੋਨਿਕਾ ਜੀ, ਤੇ ਨਵੇਂ ਆਪਣੀ ਲਾਈਨ 'ਚ, ਤੇ ਮਾਡਲ ਕਾਫੀ ਪੁਰਾਣੇ ਨੇ, ਕਾਫੀ ਅੱਛੇ ਆਰਟਿਸਟ।
ਅੱਛਾ ਅੱਛਾ, ਸਿੱਖ ਰਹੇ ਹੋ ਜਬਰੇ ਤੋਂ ਫਿਰ?
ਬਿਲਕੁਲ, ਇਹਨਾਂ ਤੋਂ ਮੈਂ ਇਹੀ ਕਹਿੰਦੀ ਹਾਂ ਕਿ ਐਕਚੁਅਲ 'ਚ ਇੰਨੇ ਪੁਰਾਣੇ ਆਰਟਿਸਟ ਨੇ ਔਰ ਇੰਨਾ ਐਕਸਪੀਰੀਅੰਸ ਹੈ। ਅਸੀਂ ਰੀਸੈਂਟਲੀ ਇੱਕ Song ਕੀਤਾ ਹੈ ਤੇ ਉਹਦੇ ਵਿੱਚ ਮੈਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ ਤੇ ਆਈ ਵਾਸ ਲਾਈਕ ਕਿ ਮੈਂ ਕਿਹਾ ਸ਼ੁਕਰ ਹੈ ਇਹ ਰੱਬ ਦੇ ਭੇਜੇ ਹੋਏ ਇਨਸਾਨ ਹੈ ਜਿਨ੍ਹਾਂ ਨੂੰ ਇੰਨਾ ਤਜਰਬਾ ਹੈ ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇਹਨਾਂ ਤੋਂ ਸਿੱਖਣ ਨੂੰ ਮਿਲੇਗਾ।
ਹਾਂ ਹਾਂ, ਮਤਲਬ ਜਬਰੇ ਵਰਗੇ ਜਿਹੜੇ ਲੋਕ ਹੈਗੇ ਨੇ ਰੀਅਲ ਲਾਈਫ ਵਿੱਚ ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਨੇ।
ਬਹੁਤ ਕੁਝ ਸਿਖਾਉਂਦੇ ਨੇ, ਬਿਲਕੁਲ ਜੀ। ਛੋਟੀ ਛੋਟੀ ਚੀਜ਼ਾਂ ਤੇ ਗਾਈਡ ਕਰਦੇ ਨੇ ਔਰ ਸਭ ਤੋਂ ਅੱਛੀ ਚੀਜ਼ ਇਹਨਾਂ ਦੀ ਇਹ ਹੈ ਕਿ ਇਹਨਾਂ ਨੂੰ ਇਹ ਪਤਾ ਹੈ ਕਿ ਇੱਕ ਜਿਹੜੀ ਲੜਕੀ ਹੈ ਨਾ, ਉਹਨੂੰ ਕਿੱਦਾਂ ਰਿਸਪੈਕਟ ਦੇਣੀ ਹੈ ਔਰ ਕਿੱਦਾਂ ਉਹਨੂੰ ਸਿਕਿਉਰ ਫੀਲ ਕਰਾਉਣਾ ਹੈ।
ਹਾਂ,
ਇੱਦਾਂ ਮਤਲਬ ਔਨ ਸੈਟ ਬਹੁਤ ਖਿਆਲ ਰੱਖਦੇ ਨੇ।
ਮਤਲਬ ਜਿਹੜਾ ਉਹ ਫਿਲਮ ਵਿੱਚ ਦਿਲ ਸੀ ਉਹ ਦਿਲ ਨਹੀਂ ਹੈਗਾ ਨਾ, ਦਿਲ ਛੋਟਾ ਜਿਹਾ ਹੀ ਹੈ।
ਛੋਟਾ ਨਹੀਂ, ਦਿਲ ਬਹੁਤ ਵੱਡਾ ਇਹਨਾਂ ਦਾ, ਪਰ ਨਾਜ਼ੁਕ ਦਿਲ ਹੈ ਅੰਦਰੋਂ, ਫਰੇਜਾਈਲ ਨੇ।
ਅੱਛਾ, ਨਾਜ਼ੁਕ, ਸੌਰੀ ਮੈਂ ਨਾਜ਼ੁਕ ਕਹਿਣਾ ਸੀ, ਨਾਜ਼ੁਕ ਹੈ ਦਿਲ।
ਹਾਂਜੀ, ਮਤਲਬ ਜਿੱਦਾਂ ਮੂਵੀਜ਼ ਦੇ ਵਿੱਚ ਬਿਲਕੁਲ ਰੂਡ, ਵਾਇਲੈਂਟ, ਇੱਦਾਂ natural in real life is very fragile.
ਕੀ ਕਹਿਣਾ ਚਾਹੁੰਦੇ ਹੋ ਭਾਜੀ ਬਾਰੇ, ਕਿਉਂਕਿ ਫਿਲਮਾਂ ਤਾਂ ਚਲੋ ਆਉਂਦੀ ਰਹਿੰਦੀਆਂ ਨੇ ਪਰ
ਮੈਂ ਇਹ ਕਹਿਣਾ ਚਾਹੂੰਗੀ ਕਿ ਮੈਨੂੰ ਇਹਨਾਂ ਨੇ ਇਹ ਦੱਸਿਆ ਓਨੈਸਟਲੀ ਕਿ this is for the first time ਉਹ ਮਤਲਬ ਆਪਣਾ ਪ੍ਰੀਮੀਅਰ ਦੇਖਣ ਆਏ ਨੇ।
ਅੱਛਾ
ਨਹੀਂ ਤੇ ਉਹ ਕਹਿੰਦੇ ਮੇਰੀ ਮਦਰ ਹੁੰਦੇ ਨੇ ਤੇ ਮੈਂ ਉਹਨਾਂ ਨੂੰ ਦਿਖਾ ਲਿਆਨਾ ਮੂਵੀ,
ਮੈਂ
ਅੱਛਾ
ਤੇ ਮੈਂ ਪਹਿਲੀ ਵਾਰੀ ਆਪਣਾ ਪ੍ਰੀਮੀਅਰ ਦੇਖਣ ਜਾ ਰਿਹਾ ਹਾਂ ਤੇ ਮੈਨੂੰ ਉਸ ਚੀਜ਼ ਦੀ ਬੜੀ ਖੁਸ਼ੀ ਹੈ ਕਿ at least we are with him
ਫਸਟ ਮੰਮੀ ਨੇ ਦੇਖਦਾ
ਅੱਛਾ ਅੱਛਾ, ਮੰਮਾ ਨੂੰ ਦਿਖਾ ਦੇ ਪਹਿਲਾਂ,
ਉਹਨਾਂ ਦੇ ਪ੍ਰੀਮੀਅਰ ਦੇ ਨਾਲ।
ਮੈਂ, ਹਾਂਜੀ, ਫਸਟ ਮੰਮੀ ਨੇ ਦੇਖਦਾ।
ਅੱਜ ਨਹੀਂ ਆਈ?
ਮੈਂ ਥੋੜੇ ਜਿਹੇ ਉਹ ਬਿਮਾਰ ਸੀਗੇ, ਫਿਰ ਮੈਂ ਲੋਕਲ ਹੀ ਦਿਖਾਉਣਾ ਹੁੰਦਾ ਹੁਸ਼ਿਆਰਪੁਰ।
ਅੱਛਾ, ਵੈਸੇ ਕਿੱਥੋਂ ਰਹਿਣ ਵਾਲੇ ਪਿੱਛੋਂ ਤੁਸੀਂ?
ਮੈਂ ਹੁਸ਼ਿਆਰਪੁਰ ਭਾਜੀ, ਹਾਂਜੀ, ਪਿੰਡ ਆ ਉੱਥੇ ਨਾਲ ਆਪਣਾ।
ਅੱਛਾ, ਹੁਸ਼ਿਆਰਪੁਰ ਤੋਂ ਹੈਗੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਸੀਂ, ਬਹੁਤ ਵਧੀਆ ਫਿਲਮ।
ਅਸੀਂ ਇੱਕ ਹੁਣ ਕੰਪਨੀ ਬਣਾਈ, ਮੈਂ ਤਾਂ ਮੇਰਾ ਭਰਾ ਸੰਸਾਰ ਸੰਧੂ ਨਿਕਲ ਗਿਆ,
ਅੱਛਾ,
50% ਹਨਾ, ਕੀ ਸੀ ਐਸ
ਹਾਂ
Entertainment SA।
ਨਹੀਂ S A 50% motion, ਤੇ ਉਹਦੇ 'ਚ ਆਪਾਂ ਇੱਕ ਮੂਵੀ ਬਣਾਈ ਹੁਣੇ ਰਿਮਾਂਡ।
ਹੂੰ ਹੂੰ
ਕਰਤਾਰ ਆ ਹੀਰੋ ਤੇ ਵਿਲਨ ਸੰਸਾਰ ਸੰਧੂ ਆ। ਕਾਫੀ ਅੱਛੀ, ਸਾਰੇ ਇੱਕ ਆਪ ਇੱਕ ਕਿਹਾ ਵੀ ਕੁਛ ਨਵਾਂ ਦਈਏ।
ਹਾਂ ਹਾਂ,
ਉਹ ਮੂਵੀ 'ਚ ਵੀ ਤੁਹਾਨੂੰ ਇੱਕ ਸੀਨ ਤੋਂ ਬਾਅਦ ਨਹੀਂ ਪਤਾ ਲੱਗੂ ਅਗਲਾ ਕਿਹੜਾ ਆ ਜਾਣਾ ਅਗਲਾ। ਲੱਗੇ ਹੋ ਉੱਥੇ। ਠੀਕ ਆ ਜੀ, thank you.
ਚਲੋ ਬਿਲਕੁਲ ਬਾਈ, ਧੰਨਵਾਦ, thank you so much.
Thank you ਜੀ।